ਜਾਣਾ ਸੀਗਾ ਬੇਨੜੇ, ਉਦੋਂ ਉਹ ਮੇਰੇ ਰਹਿੰਦੇ ਰਹਿੰਦੇ ਬੇਨੜੇ ਵਾਲਾ ਕੰਪਲੀਟ ਹੋ ਗਿਆ ਸੀਗਾ ਤੇ ਇੱਧਰ ਕਿਉਂਕਿ ਉਦੋਂ ਚੋਣ ਜਾਬਤਾ ਲੱਗ ਗਿਆ ਸੀ ਤੇ ਇੱਧਰਲੀ ਉਹ ਜਗ੍ਹਾ ਦਾ ਖਰੀਦਣ ਦੀ ਉਦੋਂ ਐਪਲੀਕੇਸ਼ਨਾਂ ਮੰਗ ਲਈਆਂ ਸੀ। ਤਕਰੀਬਨ 4-5 ਬੰਦਿਆਂ ਨੇ ਉਦੋਂ ਐਪਲੀਕੇਸ਼ਨਾਂ ਦੇ ਵੀ ਦਿੱਤੀਆਂ ਸੀ ਤੇ 4 ਸਾਲ ਹੋ ਗਏ, ਹਜੇ ਤੱਕ ਇਹਨਾਂ ਤੋਂ ਜ਼ਮੀਨ ਨਹੀਂ ਖਰੀਦੀ ਗਈ। ਤੇ ਤਿੰਨ ਇੱਥੇ ਬੋਰਵੈਲ ਮੈਂ ਪਾਸ ਕਰਾਏ ਹੋਏ ਸੀਗੇ ਇਸ ਸੜਕ ਦੇ ਉੱਤੇ, ਤਾਂ ਕਿ ਉਹ ਮੀਂਹ ਵਾਲਾ ਪਾਣੀ ਸਾਰਾ ਹੇਠਾਂ ਚਲਾ ਜਾਵੇ। ਉਹਦੇ ਤੇ ਵੀ ਮੈਨੂੰ ਲੱਗਦਾ ਕਿਸੇ ਨੇ ਕੋਈ ਗੌਰ ਹੀ ਨਹੀਂ ਕਰੀ ਉਸ ਤੋਂ ਬਾਅਦ। ਤੇ ਆਹ ਜਿਹੜੇ ਹਾਲਾਤ ਨੇ 18 ਨੰਬਰ ਵਾਰਡ ਦੇ, ਮੈਨੂੰ ਲੱਗਦਾ ਪਾਈਪਲਾਈਨ ਹੀ ਨਹੀਂ ਪਈਆਂ ਹੋਈਆਂ ਹਜੇ ਤੱਕ, ਜਿੰਨੀਆਂ ਦੋ ਤਿੰਨ ਗਲੀਆਂ ਦਿਖਾਈਆਂ ਨੇ।
ਜੇ ਦੇਖਿਆ ਜਾਵੇ ਧੂਰੀ ਸ਼ਹਿਰ ਦੇ ਵਿੱਚ ਕਈ ਵਾਰਡਾਂ ਦੇ ਵਿੱਚ ਗੰਦਗੀ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ ਹੈ।
ਬਹੁਤ ਹੀ ਅਫਸੋਸ ਨਾਲ ਕਹਿਣਾ ਪੈਂਦਾ ਕਿ ਜਿਹੜੇ ਤਕਰੀਬਨ ਇਹ 16 ਨੰਬਰ ਵਾਰਡ, ਇੱਧਰਲਾ ਪਾਸਾ ਜਿਹੜਾ ਇਹ 16 ਨੰਬਰ ਵਾਰਡ ਆ ਜੀ, ਇੱਧਰਲਾ ਇਹ 18 ਨੰਬਰ ਵਾਰਡ ਆ ਜੀ। ਇਹ ਅੱਜ ਜਿਹੜਾ ਮੌਕੇ ਤੇ ਖੜ੍ਹੇ ਆ, ਅੱਜ 16 ਤੇ 18 ਨੰਬਰ ਵਾਰਡ ਦੇ ਵਿੱਚ ਖੜ੍ਹੇ ਆ। ਇਸ ਤੋਂ ਕੁਝ ਦਿਨ ਪਹਿਲਾਂ ਵਾਰਡ ਨੰਬਰ 2 ਵਾਲਿਆਂ ਨੇ ਧਰਨਾ ਲਾਇਆ ਸੀ। ਜੇ ਆਪਾਂ ਗੱਲ ਕਰੀਏ ਲਾਈਨਾਂ ਤੋਂ ਪਰਲੇ ਪਾਸੇ ਦੀ, ਮੈਨੂੰ ਲੱਗਦਾ ਧੂਰੀ ਦਾ ਕੋਈ ਕੋਨਾ ਇਹੋ ਜਿਹਾ ਨਹੀਂ ਹੋਣਾ ਜਿੱਥੇ ਇਹ ਪਾਣੀ ਦੀ ਸਮੱਸਿਆ ਨਾ ਹੋਵੇ। ਨਾ ਤਾਂ ਟੂਟੀਆਂ ਦੇ ਵਿੱਚ ਇਹ ਸੀਵਰੇਜ ਦਾ ਪਾਣੀ ਮਿਕਸ ਹੋ ਕੇ ਆ ਰਿਹਾ। ਆਹ ਗਲੀਆਂ 'ਚ ਤੁਸੀਂ ਨੇ ਦੇਖ ਹੀ ਲਿਆ, ਪਿੱਛੇ ਕੰਧ ਡਿੱਗੀ ਹੋਈ ਤੁਸੀਂ ਨੇ ਦੇਖ ਹੀ ਲਈ। ਇੱਥੇ ਇਹ ਕੋਈ ਅੱਜ ਦਾ ਵਸਿਆ ਹੋਇਆ ਮੁਹੱਲਾ ਨਹੀਂ ਹੈਗਾ। ਸਾਡੇ ਜਦੋਂ ਤੁਸੀਂ ਐ ਮੰਨ ਕੇ ਚੱਲੋ, ਸ਼ਹਿਰ ਦੇ ਅੰਦਰਲਾ ਜਿਹੜਾ ਸ਼ਿਵਪੁਰੀ ਮੁਹੱਲਾ ਜਾਂ ਤਹਿਸੀਲ ਮੁਹੱਲਾ, ਉਸ ਤੋਂ ਬਾਅਦ ਸਭ ਤੋਂ ਵੱਧ ਜਿਹੜੀ ਵਸੋਂ ਸੀਗੀ ਉਹ ਸਾਡੀ ਇਹ ਜਨਤਾ ਨਗਰ ਦੇ ਵਿੱਚ ਸੀ। ਇਹਦੇ ਨਾਲ ਫਲਾਈਓਵਰ ਬਣਿਆ ਹੋਇਆ। ਇਹਦੇ 'ਚ ਬੇਹੱਦ ਚਿੰਤਾ ਨਾਲ ਇਹ ਗੱਲ ਕਹਿਣੀ ਪੈਂਦੀ ਆ ਵੀ ਪਿਛਲੇ 4 ਸਾਲ ਤੋਂ ਇੱਕ ਵੀ ਪਾਈਪ ਸੀਵਰੇਜ ਦੀ ਕਿਤੇ ਇਹਨਾਂ ਨੇ ਪਾਈ ਹੋਵੇ ਸਰਕਾਰ ਨੇ, ਉਹ ਦਿਖਾਈ ਜਾਵੇ, ਜਾਂ ਕੋਈ ਗਲੀ ਤੇ ਸਮੱਸਿਆ। ਇੱਥੇ ਆ ਮੁਹੱਲਾ ਵਾਸੀ ਖੜ੍ਹੇ ਨੇ ਸਾਰੇ, ਇੱਕ ਵੀ ਬੰਦਾ ਇੱਥੇ ਕਦੇ ਵੀ ਨਾ ਤਾਂ ਸਫਾਈ ਵਾਲਾ ਆਉਂਦਾ। ਤਕਰੀਬਨ ਸਾਨੂੰ 15-20 ਦਿਨ ਹੋ ਗਏ ਇਸੇ ਚੀਜ਼ ਦੇ ਉੱਤੇ ਲੱਗੇ ਨੂੰ। ਪਹਿਲਾਂ ਅਸੀਂ ਇਹ ਜਿਹੜਾ ਅੱਜ ਐਜੀਟੇਸ਼ਨ ਕਰ ਰਹੇ ਹਾਂ, ਇਸ ਤੋਂ ਪਹਿਲਾਂ ਅਸੀਂ ਵਰਬਲੀ ਸਾਰੇ ਜਿਹੜੇ ਆਫੀਸਰ ਸਾਹਿਬਾਨ ਨੇ ਉਹਨਾਂ ਦੇ ਧਿਆਨ 'ਚ ਲਿਆਂਦਾ ਇਹ ਵੀ ਸਾਨੂੰ ਇਹ ਸਮੱਸਿਆ ਬਹੁਤ ਆ, ਕਿਉਂਕਿ ਸਾਰੇ ਨੌਕਰੀ ਪੇਸ਼ਾ ਨੇ, ਐਤਵਾਰ ਨੂੰ ਵਿਚਾਰੇ ਫ੍ਰੀ ਹੁੰਦੇ ਨੇ। ਤੁਸੀਂ ਆਹ ਦੇਖ ਸਕਦੇ ਹੋ ਆਲੇ ਦੁਆਲੇ ਗਲੀਆਂ ਦੇ ਹਾਲਾਤ। ਇਹ ਤਾਂ ਅੱਜ ਦੇਖੋ ਹੁਣ ਕਿੰਨੇ ਦਿਨ ਹੋ ਗਏ ਮੀਂਹ ਪਏ ਨੂੰ, ਮੀਂਹ ਦੀ ਵੀ ਕੋਈ ਸਮੱਸਿਆ ਨਹੀਂ, ਇਹ ਤਾਂ ਬਿਨਾਂ ਮੀਂਹ ਤੋਂ ਹੀ ਜਿਹੜਾ ਇਹ ਪਾਣੀ ਆ, ਇਹਦੀ ਇੱਕੋ ਹੱਲ ਆ। ਜਦੋਂ ਮੈਂ ਪਿਛਲੀ ਵਾਰ ਐਮਐਲਏ ਸੀ, ਤਕਰੀਬਨ ਜੇ ਤੁਸੀਂ 2002 ਤੋਂ ਲੈ ਕੇ 2022 ਤੱਕ ਦੀ ਗੱਲ ਕਰੋਗੇ, ਜਿੰਨੀ ਮੇਰੇ ਟਾਈਮ ਦੇ ਉੱਤੇ ਪੀਣ ਵਾਲੇ ਪਾਣੀ ਦੀ ਪਾਈਪਲਾਈਨ ਤੇ ਸੀਵਰੇਜ ਜਿੰਨਾ ਉਸ ਟਾਈਮ ਤੇ ਬਣਿਆ ਸੀ ਜਾਂ ਗਲੀਆਂ ਪੱਕੀਆਂ ਹੋਈਆਂ ਸੀ, ਉਹਦਾ ਇਹ 2% ਵੀ ਨਹੀਂ ਕਰ ਸਕੇ। ਤੇ ਇੱਕ ਵਾਰ ਵੀ ਮੁੱਖ ਮੰਤਰੀ ਨੇ ਜਿਹੜਾ ਇੱਥੇ ਗੇੜਾ ਨਹੀਂ ਮਾਰਿਆ। ਇਹ ਕੋਈ ਇੱਕ ਵਾਰ ਨਹੀਂ ਹੋਇਆ, ਲਗਾਤਾਰ ਹਰ ਰੋਜ਼ ਜਿਹੜੇ ਧਰਨੇ ਜਾਰੀ ਨੇ। ਤੇ ਇਹਦੀ ਸਮੱਸਿਆ ਦਾ ਜਿਹੜਾ ਹੱਲ ਸੀਗਾ, ਇਹ ਫਲਾਈਓਵਰ ਤੋਂ ਬਾਅਦ ਸਾਡੇ ਗੁਰੂ ਘਰ ਨੇ, ਗੁਰੂ ਘਰ ਦੇ ਸਾਹਮਣੇ ਤਕਰੀਬਨ ਗੋਡੇ ਗੋਡੇ ਪਾਣੀ ਖੜ ਜਾਂਦਾ। ਤੇ ਮੈਂ ਉਹ ਸਾਥੀਆਂ ਨੂੰ ਵੀ ਪੁੱਛਣਾ ਚਾਹਣਾ ਜਿਹੜੇ ਉਸ ਟਾਈਮ ਤੇ ਜਦੋਂ ਸਾਡੀ ਸਰਕਾਰ ਹੁੰਦੀ ਸੀ, ਉਦੋਂ ਪੰਜ ਚਾਰ ਜਾਣੇ ਉਹ ਸੜਕ ਤੇ ਖੜ ਜਾਂਦੇ ਸੀ ਆ ਕੇ ਵੀ ਦੇਖੋ ਜੀ ਇੱਥੇ ਪਾਣੀ ਖੜਾ, ਤੇ ਉੱਥੇ ਫਿਰ ਅਸੀਂ ਨੇ ਉਹਦਾ ਜਿਹੜਾ ਹੱਲ ਸੀਗਾ, ਕਿਉਂਕਿ ਸਾਡਾ ਸ਼ਹਿਰ ਆ ਨਾ ਜਿਹੜਾ, ਇਹ ਦੋ ਹਿੱਸਿਆਂ 'ਚ ਵੰਡਿਆ ਹੋਇਆ, ਵਿਚਾਲੋਂ ਦੀ ਰੇਲਵੇ ਲਾਈਨ ਨਿਕਲਦੀ ਆ। ਰੇਲਵੇ ਲਾਈਨ ਤੋਂ ਪਰਲਾ ਪਾਸਾ, ਰੇਲਵੇ ਲਾਈਨ ਦੇ ਵਿੱਚੋਂ ਤੁਸੀਂ ਕ੍ਰਾਸਿੰਗ ਦੀ ਜਿਹੜੀ ਪਾਈਪਲਾਈਨ ਨਹੀਂ ਪਾ ਸਕਦੇ ਹੁੰਦੇ, ਤੇ ਜਿਹੜਾ ਪਰਲਾ ਪਾਸਾ ਇਹਦੀ ਜੇ ਤੁਸੀਂ ਦੇਖੋਗੇ ਧੂਰੀ ਪਿੰਡ ਬੇਨੜੇ ਦੀ ਜ਼ਮੀਨ ਦੇ ਵਿਖੇ ਐਸਟੀਪੀ ਪਲਾਂਟ ਲੱਗਿਆ ਹੋਇਆ, ਉਹ ਉਸ ਟਾਈਮ ਤੇ ਲੱਗਿਆ ਹੋਇਆ। ਦੂਸਰੇ ਦੇ ਵੀ ਪੈਸੇ ਯਾਨੀ ਕਿ ਮੈਂ ਮਨਜ਼ੂਰ ਕਰਾ ਕੇ ਜਿਹੜਾ ਇੱਥੇ ਲਾਸਟ ਟਾਈਮ ਦੇ ਕੇ ਗਿਆ ਸੀਗਾ। ਤੇ ਪਰ ਉਦੋਂ ਬਾਅਦ ਜਦੋਂ ਅਸੀਂ ਸਮਝ ਲਓ ਸਾਡੀ ਸਰਕਾਰ ਇੱਥੋਂ ਚਲੀ ਜਾਂਦੀ ਆ, ਤੇ ਉਸ ਤੋਂ ਬਾਅਦ ਇਹਨਾਂ ਨੇ ਉਹਦੇ ਤੇ ਬਿਲਕੁਲ ਕੋਈ ਵਰਕਆਊਟ ਨਹੀਂ ਕਰਿਆ। ਉੱਥੇ ਦੀ ਉੱਥੇ ਜਿਹੜੀ ਸਿਚੁਏਸ਼ਨ ਆ ਜਿਉਂ ਦੀ ਤਿਉਂ ਖੜੀ ਆ। ਜੇ ਮੈਨੂੰ ਅੱਗੇ ਇਹ ਮੌਕਾ ਮਿਲਦਾ ਤਾਂ ਅਸੀਂ ਇਹ ਜਿਹੜੀ ਸਮੱਸਿਆ ਸੀ ਉਹਨੂੰ ਬਿਲਕੁਲ ਜੜ ਤੋਂ ਖਤਮ ਕਰ ਦਿੰਦੇ, ਕਿਉਂਕਿ ਇੱਥੇ ਤਿੰਨ ਬੋਰਵੈੱਲ ਲੱਗਣੇ ਸੀਗੇ ਸੜਕ ਦੇ ਉੱਪਰ, ਜਿਹੜਾ ਬਰਸਾਤੀ ਪਾਣੀ ਸੀ ਉਹਨਾਂ ਨੂੰ ਉਹਨਾਂ ਨੇ ਨੀਚੇ ਧਰਤੀ 'ਚ ਲੈ ਕੇ ਜਾਣਾ ਸੀਗਾ। ਤੇ ਨਾਲ ਜਿਹੜੀ ਇਹ ਇੱਥੋਂ ਸਾਰੇ ਜਿਹੜਾ ਰੇਲਵੇ ਲਾਈਨ ਦਾ ਇੱਧਰਲਾ ਹਿੱਸਾ, ਇਹ ਸਾਰੀ ਪਾਈਪਲਾਈਨ ਰਾਹੀਂ ਦੌਲਤਪੁਰ ਪਿੰਡ ਦੀ ਜਿਹੜੀ ਜਗ੍ਹਾ ਹੁੰਦੀ ਆ, ਉੱਥੇ ਐਸਟੀਪੀ ਪਲਾਂਟ ਬਣਨਾ ਸੀਗਾ। ਉੱਥੇ ਜਾ ਕੇ ਫਿਰ ਇਹ ਸਾਰਾ ਪਾਣੀ ਜਿਹੜਾ ਡੰਪ ਹੋਣਾ ਸੀ। ਉਹ ਜਿਹੜੀ ਇਹਨਾਂ ਦੀ ਸਮੱਸਿਆ ਅੱਜ ਤੱਕ ਮੈਨੂੰ ਲੱਗਦਾ ਕਿ ਸਰਕਾਰ ਨੇ ਉਹਦੇ ਤੇ ਕੋਈ ਗੌਰ ਹੀ ਨਹੀਂ ਕਰੀ। ਉਹਨਾਂ ਨੂੰ ਇਹ ਸਮਝ ਹੀ ਨਹੀਂ ਆ ਰਿਹਾ, ਕਿਉਂਕਿ ਜਿਹੜੇ ਇੱਥੇ ਦੇ ਕੋਈ ਦਫ਼ਤਰ ਨਹੀਂ ਹੈਗਾ ਕਿਤੇ ਜਾ ਕੇ ਲੋਕ ਸਮੱਸਿਆ ਦੱਸ ਸਕਣ। ਜੇ ਸ਼ਹਿਰ ਦੇ ਦਫ਼ਤਰ 'ਚ ਜਾਂਦੇ ਨੇ ਤਾਂ ਕੋਈ ਗੱਲ ਇਹਨਾਂ ਦੀ ਸੁਣ ਨਹੀਂ ਰਿਹਾ।
ਮੇਰਾ ਨਾਮ ਦੀਪਕ ਸਿੰਗਲਾ ਜੀ।
ਕੀ ਮਾਮਲਾ ਕੀ ਤੁਹਾਡਾ ਜੀ?
ਮੈਂ ਜੀ 16 ਨੰਬਰ ਵਾਰਡ ਤੇ 18 ਨੰਬਰ ਵਾਰਡ ਦਾ ਵਾਸੀ ਹਾਂ। ਆਹ ਇੱਕ ਸਾਂਝੀ ਗਲੀ ਹੈ ਜੀ ਸਾਡੀ, ਇਹ 16 'ਚ ਪੈਂਦੀ ਹੈ, ਇਹ ਪੈਂਦੀ ਹੈ ਜੀ 18 ਦੇ ਵਿੱਚ। ਅਸੀਂ ਦੋਨੇ ਐਮਸੀ ਸਾਹਿਬ ਨੂੰ ਬਹੁਤ ਲੰਬੇ ਸਮੇਂ ਤੋਂ ਪਿੱਛੇ ਬੇਨਤੀ ਕਰਦੇ ਆ ਰਹੇ ਹਾਂ, ਸਾਰੇ ਮਹੱਲਾ ਨਿਵਾਸੀ, ਵੀ ਇਹ ਪਾਣੀ ਦਾ ਹੱਲ ਸਾਡਾ ਕਰ ਦਿਓ। ਸਵੇਰੇ ਸਾਡੇ ਸਕੂਲ 'ਚ ਬੱਚੇ ਜਾਂਦੇ ਨੇ, ਉਹਨਾਂ ਨੂੰ ਦਿੱਕਤ ਆਉਂਦੀ ਹੈ। ਅਸੀਂ ਡਿਊਟੀਆਂ ਵਾਲੇ ਬੰਦੇ ਆ, ਡੇਲੀ ਡੇਲੀ ਸਾਡੇ ਲਈ ਵੀ ਨਹੀਂ ਇੰਨਾ ਟਾਈਮ ਹੈਗਾ ਕਿ ਮੈਂ ਸਾਰਿਆਂ ਨੂੰ ਇਕੱਠਾ ਕਰਦਾ ਫਿਰਾਂ, ਹਾਂ ਜੀ ਆਓ ਆਪਾਂ ਕਈ ਗੱਲ ਕਰੀਏ। ਕਮੇਟੀ 'ਚ ਅਸੀਂ ਜਾ ਚੁੱਕੇ ਹਾਂ, ਸੀਵਰੇਜ ਬੋਰਡ ਅਸੀਂ ਜਾ ਚੁੱਕੇ ਹਾਂ, ਸੀਐਮ ਦਫ਼ਤਰ ਅਸੀਂ ਜਾ ਚੁੱਕੇ ਹਾਂ। ਸਾਰੇ ਪਾਸੇ ਸਾਡੀਆਂ ਚਿੱਠੀਆਂ, ਲੈਟਰਾਂ ਸਾਰੇ ਸਾਈਨ ਕਰਕੇ ਮੁਹੱਲੇ ਵਾਲਿਆਂ ਨੇ ਦਿੱਤੇ ਹੋਏ ਨੇ, ਪਰ ਉਹਦੀ ਕੋਈ ਸੁਣਵਾਈ ਨਹੀਂ ਹੋਈ। ਲਾਸਟ ਟਾਈਮ 6-7 ਮਹੀਨੇ ਪਹਿਲਾਂ ਅਸੀਂ ਧਰਨਾ ਲਾਇਆ, ਸੁਪਰ ਸੱਕਰ ਮਸ਼ੀਨਾਂ ਮੰਗਾਈਆਂ, ਇਹਨਾਂ ਨੇ ਸਫਾਈ ਕਰਾਈ, 2-3 ਮਹੀਨੇ ਸਾਨੂੰ ਰਾਹਤ ਮਿਲੀ। ਫੇਰ ਪਰ ਉਹੀ ਆ, ਪਿਛਲੇ 20-25 ਦਿਨ ਤੋਂ ਫੇਰ ਉਹੀ ਮਾਮਲਾ ਦੁਬਾਰੇ ਲੰਬਾ ਸ਼ੁਰੂ ਹੋ ਚੁੱਕਿਆ।
ਅਗਲਾ ਸੰਘਰਸ਼ ਕੀ ਹੋਵੇਗਾ?
ਅਗਲਾ ਸੰਘਰਸ਼ ਤਾਂ ਇਹੀ ਹੈ ਜੀ, ਜੇ ਸਰਕਾਰ ਇਹ ਕਰ ਦੂਗੀ ਹੱਲ ਤਾਂ ਠੀਕ ਹੈ, ਨਹੀਂ ਅਸੀਂ ਆਪਦੇ ਪਰਿਵਾਰ ਸਮੇਤ, ਬੱਚਿਆਂ ਸਮੇਤ, ਮਾਂ ਪਿਓ ਜੋ ਵੀ ਸਾਡੇ ਵੱਡੇ ਬਜ਼ੁਰਗ ਨੇ ਉਹਨਾਂ ਸਮੇਤ ਅਸੀਂ ਹਾਈਵੇ ਜਾਮ ਕਰਾਂਗੇ, ਜਿਹਦੀ ਸਾਰੀ ਜ਼ਿੰਮੇਵਾਰੀ ਸਰਕਾਰ ਦੀ ਹੋਊਗੀ।
ਬਜ਼ੁਰਗਾਂ ਸਮੇਤ ਜਾਵਾਂਗੇ, ਸਾਰੇ ਜਾਵਾਂਗੇ ਤੇ ਬੁਰਾ ਹਾਲ ਕਰਾਂਗੇ, ਫੇਰ ਨਾ ਸਾਨੂੰ ਕਹੋ ਵੀ ਸਾਡੇ ਨਾਲ ਇਹ ਕੁਝ ਹੋ ਰਿਹਾ। ਬੇਬਸ ਹੋ ਗਏ ਜੀ ਅਸੀਂ।
ਸੇ ਸਾਡਾ ਕੋਈ ਨਿਕਾਸ ਨਹੀਂ ਕਰਦਾ। ਐਮਸੀ ਬਹੁਤ ਬਣ ਕੇ ਆ ਗਏ ਤੇ ਕਈ ਸਾਲ ਹੋ ਗਏ, ਸਾਡਾ ਕੋਈ ਨਿਕਾਸ ਨਹੀਂ ਹੈਗਾ। ਦੇਖੋ, ਬੱਚੇ ਖੇਡਦੇ ਨੇ, ਮੇਰਾ ਤਾਂ ਬਾਹਰ ਬਿਲਕੁਲ ਪਾਣੀ ਦੇ ਵਿੱਚ ਆ, ਮੈਂ ਬਿਲਕੁਲ ਨਿਕਲ ਵੀ ਨਹੀਂ ਸਕਦੀ। ਕਿੰਨੇ ਸਾਲ ਹੋ ਗਏ, ਕੋਈ ਸਪਲਾਈ ਨਹੀਂ, ਕੋਈ ਕੁਛ ਨਹੀਂ। ਕੋਈ ਜਿਹੜੇ ਕੋਈ ਜਮਾਦਾਰ ਆਂਦਾ, ਕੋਈ ਨਾ ਕੋਈ ਰੇਹੜੀ ਮਤਲਬ ਲਿਆਉਂਦੇ ਨੇ, ਖਾਲੀਆਂ ਚੱਕ ਕੇ ਚਲੇ ਜਾਂਦੇ ਨੇ। ਸਾਡਾ ਕੋਈ ਮਤਲਬ ਰੂੜੀ ਨਹੀਂ ਚੱਕਦੇ, ਕੋਈ ਜਿਹੜਾ ਵਿੱਚ ਗੰਦ ਪਿਆ ਉਹ ਨਹੀਂ ਕੋਈ ਕੱਢਦਾ, ਕੋਈ ਮਤਲਬ ਕੋਈ ਸਾਫ ਸਫਾਈ ਨਹੀਂ ਕਰਦਾ ਹੈਗਾ। ਸੇ ਸਾਡਾ ਇੰਨਾ ਬੁਰਾ ਹਾਲ ਆ, ਅਸੀਂ ਕਮੇਟੀ ਵੀ ਚਲੇ ਗਏ, ਅਸੀਂ ਧਰਨੇ ਵੀ ਲਾ ਲਏ, ਰੋਡ ਤੇ ਵੀ ਧਰਨੇ ਲਾ ਲਏ, ਪਰ ਸਾਡਾ ਕੋਈ ਹਿੱਲਾ ਨਹੀਂ ਹੈਗਾ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਮੰਗ ਇਹੀ ਕਰਦੇ ਹਾਂ, ਸਾਡਾ ਪੱਕਾ ਹੱਲ ਹੋਵੇ ਜੀ ਇਹ ਪਾਣੀ ਦਾ, ਸਾਨੂੰ ਬਾਰ-ਬਾਰ ਕਿਸੇ ਨੂੰ ਕਹਿਣਾ ਨਾ ਪਵੇ। ਅਸੀਂ ਬਹੁਤ ਤੰਗ ਆ ਗਏ ਹਾਂ ਇਸ ਪਾਣੀ ਤੋਂ।
ਅਗਲਾ ਸੰਘਰਸ਼ ਕੀ ਹੋਏਗਾ ਤੁਹਾਡਾ?
ਹਾਂਜੀ।
ਅਗਲਾ ਸੰਘਰਸ਼ ਕੀ ਹੋਏਗਾ?
ਅਗਲਾ ਸੰਘਰਸ਼ ਬਸ ਇਸ ਤੇ ਇਹੀ ਕਹਿੰਦੇ ਵੀ ਸਾਨੂੰ ਸੰਘਰਸ਼ ਕਰਨਾ ਨਾ ਪਵੇ, ਤੁਹਾਨੂੰ ਤੁਸੀਂ ਆਪੇ ਜਾਣੀ ਕਰ ਸਾਡਾ ਸੰਘਰਸ਼ ਦਾ ਹੱਲ ਹੋ ਜੇ ਵੀ ਇਹ ਪਾਣੀ ਦਾ ਨਿਕਾਸ ਹੋ ਜੇ।
ਤੇ ਗਲੀ ਨੂੰ ਉੱਚੀ ਕਰਵਾ ਦੇ ਜੀ, ਪਾਣੀ ਨਾ ਆਵੇ।
ਹਾਂਜੀ, ਗਲੀ ਉੱਚੀ ਹੋਵੇ ਜੋ।
ਤੁਸੀਂ।